ਇਹ ਬਾਈ ਦਾ ਨਾਂ ਗੁਰਚਰਨ ਸਿੰਘ ਵਿਰਕ। ਇਹ ਬਾਈ ਆਪਣੇ ਪਿਓ ਦਾਦੇ ਹੁਣਾਂ ਦੇ ਉੱਧਰ ਬਣੇ ਘਰ ਦੇਖਣ ਗਿਆ ਸੀ। ਕਹਿੰਦਾ ਬਾਈ ਧਾਹ ਹੀ ਨਿਕਲ ਗਈ ਦੇਖ ਕੇ। ਇੰਜ ਲੱਗਿਆ ਜਿਵੇਂ ਦਾਦਾ ਕਹਿੰਦਾ ਹੋਵੇ, "ਆ ਗਿਆ ਪੁੱਤ, ਬੜੀ ਦੇਰ ਕਰਤੀ।" ਉਹਨਾਂ ਨੇ ਵੀ ਉਵੇਂ ਹੀ ਸੰਭਾਲ ਕੇ ਰੱਖਿਆ। ਦੇਖ ਲਓ, ਇੰਨਾ ਟਾਈਮ ਹੋ ਗਿਆ ਵੰਡ ਹੋਈ ਨੂੰ, ਤੇ ਉਹਨਾਂ ਦੇ ਮਕਾਨ ਥੋੜ੍ਹੇ ਮੋਟੇ ਤਾਂ ਚਲੋ ਹੋਏ ਆ, ਨਹੀਂ ਸਾਰੇ ਦਾ ਸਾਰਾ ਉਵੇਂ ਹੀ ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਇਹ ਆ ਤਿਉ ਪਿਆਰ। ਪਾਕਿਸਤਾਨ ਵਿੱਚ ਆਪਣਾ ਘਰ ਦੇਖਣ ਗਏ ਗੁਰਚਰਨ ਵਿਰਕ ਜੀ। ਇਹਨਾਂ ਦੇ ਦਾਦੇ ਦੇ ਉਹਨਾਂ ਦਾ, ਉਹ ਉੱਥੇ ਹੀ ਪੂਰੇ ਹੋ ਗਏ ਸੀ ਪਾਕਿਸਤਾਨ ਵਿੱਚ। ਤੇ 38 ਕਿੱਲੇ ਮੁਰੱਬੇ, 38 ਮੁਰੱਬੇ ਸੀ ਇਹਨਾਂ ਕੋਲੇ। 25 ਕਿੱਲਿਆਂ ਦਾ ਇੱਕ ਮੁਰੱਬਾ ਹੁੰਦਾ। ਤੁਸੀਂ ਦੇਖ ਲਓ ਵੀ ਕਿੰਨੀ ਜਾਇਦਾਦ ਸੀ। ਤੇ ਇੱਧਰ ਬਾਈ ਕੀ ਮਿਲਿਆ? ਬਿਰਾਨੀ ਆ ਜ਼ਮੀਨ ਰੇਤੇ ਵਾਲੀ, ਵੀ ਉਹਨੂੰ ਜ਼ਮੀਨ ਕਹਿਣਾ ਤਾਂ ਬਹੁਤ ਜੰਗਲ ਹੀ ਸੀ। ਇਹ ਮਿਲਿਆ ਵੰਡ ਚੋਂ ਬਾਈ ਆਪਾਂ ਨੂੰ। ਬਾਈ, ਆਪਣੇ ਮੁਲਕ 'ਚ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ। ਤੁਸੀਂ ਇਹ ਦੇਖੋ ਵੀ ਪਾਕਿਸਤਾਨ ਵਿੱਚੋਂ ਆਏ ਉੱਜੜ ਕੇ ਲੋਕ ਕੀ ਮਹਿਸੂਸ ਕਰਦੇ ਹੋਣਗੇ। ਕਿੰਨੀਆਂ ਹਵੇਲੀਆਂ ਦੇਖੋ ਜੀ, ਮਹਿਲਾਂ ਵਰਗੀਆਂ ਹਵੇਲੀਆਂ ਛੱਡ ਕੇ ਆਏ, ਕਿੰਨੀ ਰੌਣਕ ਹੋਣੀ ਉਹਨਾਂ ਦੇ ਘਰਾਂ 'ਚ। ਉਜਾੜਾ ਤਾਂ ਬਾਈ ਉਜਾੜਾ ਹੀ ਕਿਹਾ ਜਾਊਗਾ ਇਹਨੂੰ, ਆਜ਼ਾਦੀ ਨਹੀਂ ਕਹਿ ਸਕਦੇ ਅਸੀਂ।
ਪਿੰਡਾਂ ਵਰਗੇ ਪਿੰਡ ਹੀ ਨੇ।
ਹਾਂ, ਉਹੀ ਹੈ ਜੀ ਬਸ।
ਆਪਣੀ ਯਾਦਗਿਰੀ।
ਹਾਂ, ਮੈਂ ਵੈਸੇ ਕਹਿ ਰਿਹਾ, ਉਹਨੇ ਕਹਿਣਾ ਵੀ ਉਹ ਏਦਾਂ ਹੀ ਪਿੰਡ ਨੇ।
ਬਿਲਕੁਲ, ਬਿਲਕੁਲ, ਉਹੀ ਚੀਜ਼ ਹੈ। ਫਰਕ ਕਿਸੇ ਗੱਲ ਦਾ ਨਹੀਂ ਵੀਰੇ।
ਹਾਂਜੀ। ਇਹ ਪਾਸੇ ਕਬਰਸਤਾਨ ਦੇ ਖੱਬੇ ਪਾਸੇ।
ਇੱਕ ਤਾਰ ਦਾ।
ਇੱਕ ਤਾਰ ਦੀ ਪੂਰੀ ਨਿਸ਼ਾਨੀ ਲਾ ਤੀ, ਉਹੀ ਫਰਕ।
ਹਾਂ।
ਤੇ ਦੇਖ ਕੇ ਅਗਲੇ ਪਾਸੇ, ਅਗਲੇ ਪਾਸੇ।
ਇੱਥੇ ਥੱਲੇ।
ਉਹ ਇੱਟਾਂ ਉਟਾਂ ਪਈਆਂ ਸਭ।
ਨਹੀਂ, ਇੱਧਰ ਹੀ ਇੰਜ ਕਰ ਲਓ ਨਾਲ।
ਨਹੀਂ, ਕੋਈ ਮਸਲਾ ਨਹੀਂ, ਸਿੱਧੀ ਜਾਣ ਦੇ।
ਜਾਣ ਦੇ, ਜਾਣ ਦਿਓ, ਕੋਈ
ਕੋਈ ਮਸਲਾ।
ਚਲੋ ਕੋਈ ਨਹੀਂ। ਉਹ ਸਾਹਮਣਾ ਭਾਈ ਕਾਦਰ ਦਾ ਦਰਵਾਜ਼ਾ।
ਹਾਂਜੀ, ਹਾਂਜੀ।
ਭਾਈ ਕਾਦਰ, ਉਹ ਕਾਦਰ। ਨਹੀਂ, ਮਿਹਰਬਾਨੀ।